ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆ ਜੀ ਸੰਡੇ, ਤੇ ਸੰਡੇ ਵਾਲੇ ਦਿਨ ਬੱਚਿਆਂ ਦੀ ਖਾਸ ਡਿਮਾਂਡ ਹੁੰਦੀ ਹੈ ਕਿ ਸਾਨੂੰ ਕੁਝ ਸਪੈਸ਼ਲ ਬਣਾ ਕੇ ਖਵਾਓ, ਤੇ ਇਸ ਕਰਕੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ rajkachori, ਜਿਹੜੀ ਕਿ ਬਹੁਤ ਹੀ ਚਟਪਟੀ ਟੇਸਟੀ ਬਣ ਕੇ ਤਿਆਰ ਹੋਏਗੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਅਸੀਂ ਬਣਾ ਕੇ ਤਿਆਰ ਕਰਾਂਗੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ recipe. ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। rajkachori ਨੂੰ ਸੂਜੀ ਤੇ ਮੈਦੇ ਤੋਂ ਬਣਾ ਕੇ ਤਿਆਰ ਕੀਤਾ ਜਾਂਦਾ ਵਾ। ਇਹਦੇ ਵਿੱਚ ਸੂਜੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਮੈਦੇ ਦੀ ਮਾਤਰਾ ਘੱਟ ਹੁੰਦੀ ਹੈ। ਇਹਦੇ ਵਾਸਤੇ ਮੈਂ ਇੱਕ ਕੌਲੀ ਸੂਜੀ ਲਈ ਹੈ, ਇਹਨੂੰ ਮੈਂ ਛਾਣ ਕੇ ਸਾਫ਼ ਕਰ ਲਿਆ ਹੈ ਤੇ ਇਸ ਦਾ ਅੱਧ ਮੈਂ ਅੱਧੀ ਕੌਲੀ ਮੈਦਾ ਲਵਾਂਗੀ। ਮੈਦੇ ਨੂੰ ਵੀ ਆਪਾਂ ਛਾਣ ਕੇ ਰੱਖਿਆ ਹੋਇਆ ਹੈ, ਅੱਧੀ ਕੌਲੀ ਆਪਾਂ ਮੈਦਾ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਵਾਦ ਦੇ ਹਿਸਾਬ ਨਾਲ ਅੱਧਾ ਚਮਚ ਨਮਕ ਤੇ ਇਸ ਦੇ ਨਾਲ ਹੀ ਅੱਧਾ ਚਮਚ ਹਲਦੀ। ਤੁਸੀਂ ਚਾਹੋ ਤਾਂ ਇਹਨੂੰ ਪਾਣੀ 'ਚ ਘੋਲ ਕੇ ਵੀ ਇਹਦੇ ਨਾਲ ਆਟਾ ਗੁੰਨ ਕੇ ਤਿਆਰ ਕਰ ਸਕਦੇ ਹੋ, ਪਰ ਮੈਂ ਇਹਨੂੰ ਇਹਦੇ ਵਿੱਚ ਹੀ ਮਿਕਸ ਕਰਤਾ ਹੈ। ਤੁਹਾਡੀ ਆਪਣੀ ਮਰਜ਼ੀ ਹੈ, ਜਿਵੇਂ ਤੁਹਾਨੂੰ ਸਹੀ ਲੱਗੇ ਉਸ ਹਿਸਾਬ ਨਾਲ। ਤੇ ਥੋੜ੍ਹਾ ਜਿਹਾ ਇਹਨੂੰ ਕੁਰਕਰੀ ਕ੍ਰਿਸਪੀ ਬਣਾਉਣ ਵਾਸਤੇ ਦੋ ਚਮਚੇ ਆਪਾਂ ਤੇਲ ਦੇ ਪਾ ਦਾਂਗੇ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਇਹਦਾ ਇੱਕ ਆਟਾ ਗੁੰਨ ਕੇ ਤਿਆਰ ਕਰਾਂਗੇ। ਤੁਸੀਂ ਜਦੋਂ ਵੀ ਇਸ ਇਹਦਾ ਆਟਾ ਗੁੰਨ ਕੇ ਤਿਆਰ ਕਰਨਾ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹਦਾ ਆਟਾ ਤੁਸੀਂ ਸੌਫਟ ਗੁੰਨਣਾ ਹੈ, ਕਿਉਂਕਿ ਸੂਜੀ ਨੂੰ ਆਪਾਂ ਪਾਣੀ ਵਿੱਚ ਜਦੋਂ ਪਾਉਂਦੇ ਹਾਂ ਜਾਂ ਇਹਦਾ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਇਹ ਪਾਣੀ ਪੀਂਦੀ ਹੈ ਕਾਫੀ ਤੇ ਥੋੜ੍ਹੀ ਹਾਰਡ ਹੋ ਜਾਂਦੀ ਹੈ। ਇਸ ਕਰਕੇ ਆਟਾ ਥੋੜ੍ਹਾ ਆਪਾਂ ਇਹਦਾ ਸੌਫਟ ਹੀ ਗੁੰਨ ਕੇ ਤਿਆਰ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਦੇਖੋ ਇਹਦਾ ਕਲਰ ਵੀ ਚੇਂਜ ਹੋ ਗਿਆ। ਹਲਦੀ ਆਪਾਂ ਇਸ ਕਰਕੇ ਪਾਈ ਹੈ ਤਾਂ ਕਿ ਆਪਣੇ ਕਚੌਰੀਆਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਵੇ, ਥੋੜ੍ਹੀ ਪੀਲੇ ਕਲਰ ਦੀਆਂ ਬਣ ਕੇ ਤਿਆਰ ਹੋਣਗੀਆਂ। ਇਹਨੂੰ ਗੁੰਨਣ ਵਾਸਤੇ ਮੈਂ ਥੋੜ੍ਹਾ ਜਿਹਾ ਗਰਮ ਪਾਣੀ ਲਿਆ ਹੈ, ਕਿਉਂਕਿ ਸੂਜੀ ਨੂੰ ਫੁੱਲਣ ਵਾਸਤੇ ਥੋੜ੍ਹਾ ਕੋਸਾ ਪਾਣੀ ਚਾਹੀਦਾ ਹੈ। ਪਾਣੀ ਨਾ ਹੀ ਬਹੁਤਾ ਗਰਮ ਹੈ ਤੇ ਨਾ ਹੀ ਬਹੁਤਾ ਠੰਡਾ, ਥੋੜ੍ਹਾ ਕੋਸਾ ਕੋਸਾ ਜਿਹਾ ਪਾਣੀ, ਇਹਦੇ ਨਾਲ ਆਪਾਂ ਇਹਨੂੰ ਗੁੰਨ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਇਹਦਾ ਥੋੜ੍ਹਾ ਸੌਫਟ ਡੋ ਲਗਾਵਾਂਗੇ। ਚਾਰ ਕੁ ਮਿੰਟ ਅਸੀਂ ਇਹਨੂੰ ਇਸ ਤਰ੍ਹਾਂ ਚਾਰ ਪੰਜ ਮਿੰਟ ਗੁੰਨ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, ਆਪਣਾ ਡੋ ਬਣ ਕੇ ਬਿਲਕੁਲ ਤਿਆਰ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਆਪਾਂ ਨੂੰ ਇੰਨਾ ਹੀ ਸੌਫਟ ਚਾਹੀਦਾ ਹੈ ਡੋ, ਕਿਉਂਕਿ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਰੈਸਟ ਵਾਸਤੇ ਰੱਖਣਾ ਹੈ ਤੇ ਸੂਜੀ ਨੂੰ ਜਦੋਂ ਪਾਣੀ 'ਚ ਪਾਈਏ ਤਾਂ ਹਮੇਸ਼ਾ ਹੀ ਇਹ ਪਾਣੀ ਨੂੰ ਪੀਂਦੀ ਹੈ ਤੇ ਇਹਨੇ ਇਹਦੇ ਨਾਲ ਥੋੜ੍ਹਾ ਡਰਾਈ ਹੋਣਾ ਹੈ। ਤੇ ਫਿਰ ਇਹਨੂੰ ਦਸ ਪੰਦਰਾਂ ਮਿੰਟ ਬਾਅਦ ਆਪਾਂ ਪੰਜ ਸੱਤ ਮਿੰਟ ਹੋਰ ਹੱਥ ਨਾਲ ਚੰਗੀ ਤਰ੍ਹਾਂ ਗੁੰਨ ਕੇ ਤਿਆਰ ਕਰਾਂਗੇ। ਹੁਣ ਆਪਾਂ ਇਹਨੂੰ ਇੱਕ ਗਿੱਲੇ ਕੱਪੜੇ ਦੇ ਨਾਲ ਕਵਰ ਕਰਕੇ ਰੱਖਾਂਗੇ ਦਸ ਮਿੰਟ ਵਾਸਤੇ।
ਉਨੀ ਦੇਰ ਆਪਾਂ ਇਹਦੀ ਸਟਫਿੰਗ ਬਣਾ ਕੇ ਤਿਆਰ ਕਰਦੇ ਹਾਂ, ਕਿਉਂਕਿ ਇਹ rajkachori ਹੈ ਤੇ ਇਹਦੇ ਵਿੱਚ ਸਟਫਿੰਗ ਪੈਂਦੀ ਹੈ ਜੀ ਬੇਸਣ ਦੀ। ਬੇਸਣ ਦੀ ਆਪਾਂ ਇੱਕ ਸਟਫਿੰਗ ਬਣਾ ਕੇ ਤਿਆਰ ਕਰਾਂਗੇ। ਸਟਫਿੰਗ ਵਾਸਤੇ ਆਪਾਂ ਲਵਾਂਗੇ ਜੀ ਬੇਸਣ। ਚਾਰ ਚਮਚੇ ਆਪਾਂ ਬੇਸਣ ਲਿਆਏ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਲਕਾ ਜਿਹਾ ਨਮਕ, ਹਲਦੀ ਤੇ ਦੇਗੀ ਮਿਰਚ। ਚਮਚੇ ਦਾ ਚੌਥਾ ਹਿੱਸਾ ਆਪਾਂ ਨਮਕ ਪਾਇਆ ਹੈ, ਚਮਚੇ ਦਾ ਚੌਥਾ ਹਿੱਸਾ ਹੀ ਹਲਦੀ ਪਾਊਡਰ ਤੇ ਅੱਧਾ ਚਮਚਾ ਆਪਾਂ ਦੇਗੀ ਮਿਰਚ ਪਾਊਡਰ ਪਾਇਆ ਹੈ ਤੇ ਇਸ ਦੇ ਨਾਲ ਹੀ ਅੱਧਾ ਚਮਚਾ ਆਪਾਂ ਗਰਮ ਮਸਾਲਾ ਪਾਇਆ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਚਮਚਾ, ਇਹਨੂੰ ਆਪਾਂ ਮਿਕਸ ਕਰਾਂਗੇ। ਹੁਣ ਇਹਦੇ ਵਿੱਚ ਪਾਣੀ ਪਾ ਕੇ ਇਹਦੀ ਆਪਾਂ ਫਿਲਿੰਗ ਬਣਾ ਕੇ ਤਿਆਰ ਕਰਾਂਗੇ। ਤੇ ਇਹਨੂੰ ਬਣਾਉਣ ਵਾਸਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ, ਇਹ ਛੋਟਾ ਹੈ, ਇਹ ਮੈਂ ਅੱਧਾ ਚਮਚਾ ਮਿੱਠਾ ਸੋਡਾ ਲਿਆ ਹੈ। ਮਿੱਠਾ ਸੋਡਾ ਪਾਉਣ ਨਾਲ ਇੱਕ ਤੇ ਆਪਣੀਆਂ ਕਚੋਰੀਆਂ ਬਹੁਤ ਜ਼ਿਆਦੀਆਂ ਹੀ ਕੁਰਕੁਰੀਆਂ ਬਣ ਕੇ ਤਿਆਰ ਹੁੰਦੀਆਂ ਨੇ ਤੇ ਨਾਲੇ ਕਾਫੀ ਇਹ ਫੁੱਲ ਕੇ ਬਣਦੀਆਂ ਨੇ, ਗੁਬਾਰੇ ਵਾਂਗਰ ਇਹ ਜਿਸ ਤਰ੍ਹਾਂ ਹੁੰਦੀਆਂ ਉਸ ਤਰ੍ਹਾਂ ਫੁੱਲ ਕੇ ਤਿਆਰ ਹੁੰਦੀਆਂ ਨੇ। ਇਹਨੂੰ ਮਿਸ਼ਰਣ ਨੂੰ ਬਣਾਉਣ ਲਈ ਆਪਾਂ ਠੰਡਾ ਪਾਣੀ ਲਿਆ ਹੈ, ਚੋਰੀ ਦਾ ਆਟਾ ਗੁੰਨਣ ਵਾਸਤੇ ਆਪਾਂ ਗਰਮ ਪਾਣੀ ਲਿਆ ਸੀ। ਥੋੜਾ ਥੋੜਾ ਪਾਣੀ ਪਾ ਕੇ ਇਹਦਾ ਵੀ ਇੱਕ ਆਪਾਂ ਡੋ ਤਿਆਰ ਕਰਾਂਗੇ। ਜਿਵੇਂ ਕਿ ਆਪਾਂ ਆਟੇ ਦਾ ਗੁੰਨ ਕੇ ਡੋ ਤਿਆਰ ਕਰਦੇ ਹਾਂ, ਉਸ ਹਿਸਾਬ ਨਾਲ ਇਹਨੂੰ ਵੀ ਤਿਆਰ ਕਰਾਂਗੇ। ਵੇਸਣ ਦਾ ਵੀ ਆਪਾਂ ਇਸ ਤਰ੍ਹਾਂ ਡੋ ਬਣਾ ਕੇ ਤਿਆਰ ਕਰ ਲਿਆ ਤੇ ਇਹਨੂੰ ਵੀ ਆਪਾਂ ਥੋੜੀ ਦੇਰ ਰੱਖਦੇ ਹਾਂ ਜੀ ਰੈਸਟ ਤੇ, ਤੇ ਉਨੀ ਦੇਰ ਕਰਦੇ ਹਾਂ ਜੀ ਆਪਾਂ ਤੇਲ ਗਰਮ ਕਚੌੜੀਆਂ ਤਲਣ ਵਾਸਤੇ। ਇੱਧਰ ਆਪਾਂ ਕੜਾਈ ਦੇ ਵਿੱਚ ਤੇਲ ਪਾ ਲਿਆ ਤੇ ਹੁਣ ਗੈਸ ਔਨ ਕਰਕੇ ਇਹਨੂੰ ਮੀਡੀਅਮ ਫਲੇਮ ਤੇ ਆਪਾਂ ਗਰਮ ਕਰਨ ਵਾਸਤੇ ਰੱਖਦੇ ਹਾਂ ਤੇ ਉੱਧਰ ਆਪਾਂ ਦੇਖਦੇ ਹਾਂ ਜੀ ਆਪਣਾ ਆਟਾ ਚੈੱਕ ਕਰਦੇ ਹਾਂ ਕਿਵੇਂ ਦਾ ਹੋਇਆ ਹੈ। ਆਹ ਦੇਖੋ, ਜਿਸ ਟਾਈਮ ਆਪਾਂ ਇਹਨੂੰ ਰੱਖਿਆ ਸੀ ਇਹ ਕਾਫੀ ਸੌਫਟ ਸੀ ਤੇ ਦਸ ਮਿੰਟ ਪਏ ਰਹਿਣ ਨਾਲ ਕਾਫੀ ਹਾਰਡ ਹੋ ਗਿਆ। ਤੇ ਇਹਨੂੰ ਆਪਾਂ ਪੰਜ ਸੱਤ ਮਿੰਟ ਹੋਰ ਚੰਗੀ ਤਰ੍ਹਾਂ ਹੱਥ ਦੇ ਨਾਲ ਗੁੰਨ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਮੈਂ ਇਹਨੂੰ ਚੰਗੀ ਤਰ੍ਹਾਂ ਪੰਜ ਛੇ ਮਿੰਟ ਇੱਕ ਵਾਰੀ ਫਿਰ ਹੱਥ ਨਾਲ ਗੁੰਨ ਕੇ ਤਿਆਰ ਕਰ ਲਿਆ ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਇੱਕ ਚੋਪਿੰਗ ਬੋਰਡ ਤੇ ਰੱਖਾਂਗੀ, ਇਸ ਤਰ੍ਹਾਂ ਇਹਨੂੰ ਰੋਲ ਕਰ ਲਵਾਂਗੀ। ਇਸ ਤਰ੍ਹਾਂ ਆਪਾਂ ਇਹਨੂੰ ਰੋਲ ਕਰ ਲਿਆ ਤੇ ਹੁਣ ਆਪਾਂ ਇਹਨੂੰ ਇਹਦੇ ਛੋਟੇ ਛੋਟੇ ਪੀਸ ਕੱਟ ਲਵਾਂਗੇ। ਇਹਨਾਂ ਸਾਰੇ ਪੀਸਾਂ ਨੂੰ ਆਪਾਂ ਉਸੇ ਪਰਾਤ ਵਿੱਚ ਕੱਢਾਂਗੇ ਜਿਹਦੇ ਵਿੱਚ ਆਪਾਂ ਆਟਾ ਗੁੰਨ ਕੇ ਤਿਆਰ ਕੀਤਾ ਹੈ।
ਇਹਨਾਂ ਨੂੰ ਨਾਲ ਹੀ ਆਪਾਂ ਗਿੱਲੇ ਕੱਪੜੇ ਨਾਲ ਢੱਕਾਂਗੇ ਤਾਂ ਕਿ ਇਹ ਡਰਾਈ ਨਾ ਹੋਣ। ਮੈਂ ਦੋ ਪੀਸ ਲਏ ਨੇ, ਇਹਨਾਂ ਦੇ ਪੇੜੇ ਬਣਾ ਕੇ ਤਿਆਰ ਕਰਾਂਗੀ। ਜਿੰਨੀ ਕੁ ਤੁਸੀਂ ਕਚੌੜੀ ਬਣਾਉਣੀ ਹੈ, ਉਸ ਹਿਸਾਬ ਨਾਲ ਤੁਸੀਂ ਇਹਦਾ ਪੇੜਾ ਲਓ। ਮੈਂ ਥੋੜੀਆਂ ਛੋਟੀਆਂ ਬਣਾ ਰਹੀ ਹਾਂ। ਉਹਨੂੰ ਇਸ ਤਰ੍ਹਾਂ ਤੁਸੀਂ ਹੱਥ ਨਾਲ ਪ੍ਰੈਸ ਕਰੋ, ਕਟੋਰੀ ਵਾਂਗਰ ਇਹਨੂੰ ਤੁਸੀਂ ਬਣਾ ਲੈਣਾ ਹੈ। ਇਹਦੇ ਵਿੱਚ ਆਪਾਂ ਇੱਕ ਛੋਟੀ ਜਿਹੀ ਸਟਫਿੰਗ ਦੀ ਬਾਲ ਬਣਾ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, ਇੰਨੀ ਕੁ ਆਪਾਂ ਬਾਲ ਲਈ ਹੈ, ਇਹਨੂੰ ਵਿੱਚ ਰੱਖਾਂਗੇ। ਇਸ ਤਰ੍ਹਾਂ ਇਹਨੂੰ ਰੋਲ ਕਰਦੇ ਹੋਏ ਫੋਲਡ ਕਰ ਲਾਂਗੇ। ਐਕਸਟਰਾ ਆਟੇ ਨੂੰ ਆਪਾਂ ਲਾਹ ਦੇਵਾਂਗੇ। ਇਸ ਤਰ੍ਹਾਂ ਇਹਨੂੰ ਹੱਥ ਨਾਲ ਦਬਾਉਂਦੇ ਹੋਏ ਗੋਲ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪੇੜੇ ਬਣਾ ਕੇ ਤਿਆਰ ਕਰਦੇ ਹਾਂ। ਵੇਸਣ ਦੀ ਸਟਫਿੰਗ ਭਰ ਕੇ ਆਪਾਂ ਸਾਰੇ ਪੇੜੇ ਤਿਆਰ ਕਰ ਲਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਇੱਕ ਪੇੜਾ ਲਵਾਂਗੇ, ਬਾਕੀਆਂ ਨੂੰ ਆਪਾਂ ਇਸ ਤਰ੍ਹਾਂ ਹੀ ਗਿੱਲੇ ਕੱਪੜੇ ਨਾਲ ਢੱਕ ਦੇਵਾਂਗੇ। ਤੇ ਇਹਦੀ ਇੱਕ ਆਪਾਂ ਪੂੜੀ ਵਾਂਗਰ ਕਚੋਰੀ ਵੇਲ ਕੇ ਤਿਆਰ ਕਰਾਂਗੇ। ਤੇ ਇਹਨੂੰ ਆਪਾਂ ਮੈਦੇ ਦੇ ਨਾਲ ਡਸਟ ਕਰਨਾ ਹੈ, ਆਟੇ ਦੇ ਨਾਲ ਡਸਟ ਨਹੀਂ ਕਰਨਾ। ਬੜੇ ਆਰਾਮ ਨਾਲ ਤੁਸੀਂ ਇਹਦੀ ਕਚੋਰੀ ਵੇਲ ਕੇ ਤਿਆਰ ਕਰਨੀ ਹੈ। ਨਾ ਹੀ ਇਹ ਬਹੁਤੀ ਮੋਟੀ ਹੋਣੀ ਚਾਹੀਦੀ ਹੈ ਤੇ ਨਾ ਹੀ ਬਹੁਤ ਪਤਲੀ। ਇਸ ਤਰ੍ਹਾਂ ਦੀ ਆਪਾਂ ਪੂੜੀ ਵੇਲ ਕੇ ਤਿਆਰ ਕਰਾਂਗੇ। ਆਹ ਦੇਖੋ, ਨਾ ਹੀ ਇਹ ਬਹੁਤ ਮੋਟੀ ਹੈ ਤੇ ਨਾ ਬਹੁਤ ਪਤਲੀ ਹੈ। ਇਸੇ ਤਰ੍ਹਾਂ ਮੈਂ ਇੱਕ ਹੋਰ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਆਹ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਇੱਧਰ ਆਪਾਂ ਮੀਡੀਅਮ ਫਲੇਮ ਤੇ ਤੇਲ ਗਰਮ ਰੱਖਿਆ ਹੈ, ਉਹਦੇ ਵਿੱਚ ਇਹਨੂੰ ਪਾ ਦਾਂਗੇ। ਜਦੋਂ ਆਪਣੇ ਆਪ ਉੱਪਰ ਆਏਗੀ, ਫਿਰ ਇਹਨੂੰ ਥੋੜਾ ਆਪਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਹੋਰ ਫੁਲਾ ਲਾਂਗੇ। ਇਸ ਤਰ੍ਹਾਂ ਤੁਸੀਂ ਹਲਕੇ ਹਲਕੇ ਇਹਨੂੰ ਪ੍ਰੈਸ ਕਰਨਾ ਹੈ, ਉੱਪਰੋਂ ਦੀ ਇਸ ਤਰ੍ਹਾਂ ਤੇਲ ਇਹਦੇ ਪਾਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਕ੍ਰਿਸਪੀ ਹੋਏ, ਕੁਰਕਰੀ ਬਣ ਕੇ ਤਿਆਰ ਹੋਏ। ਜਦੋਂ ਦੂਜੀ ਸਾਈਡ ਬਰਾਊਨ ਹੁੰਦੀ ਹੈ, ਫਿਰ ਇਹਨੂੰ ਇਹ ਵਾਲੀ ਸਾਈਡ ਅਸੀਂ ਪਲਟ ਕੇ ਤੇ ਸੇਕ ਲਵਾਂਗੇ। ਹੁਣ ਅਸੀਂ ਇੱਧਰਲੀ ਸਾਈਡ ਵੀ ਇਹਨੂੰ ਸੇਕ ਲਵਾਂਗੇ। ਮੀਡੀਅਮ ਫਲੇਮ ਤੇ ਅਸੀਂ ਇਹਨੂੰ ਬਰਾਊਨ ਹੋਣ ਤੱਕ ਪਕਾ ਲਵਾਂਗੇ, ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਕ੍ਰਿਸਪੀ ਬਣ ਕੇ ਤਿਆਰ ਹੋਣ। ਪਲਟਾ ਪਲਟਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਕੇ ਤੇ ਫਿਰ ਬਾਹਰ ਕੱਢਾਂਗੇ। ਲਓ ਜੀ, ਆਪਣੀ ਕਚੌਰੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇੱਕ ਭਾਂਡੇ ਵਿੱਚ ਕੱਢਦੇ ਹਾਂ। ਇਸ ਤਰ੍ਹਾਂ ਇਹਨੂੰ ਇੱਕ ਪੇਪਰ ਤੇ ਰੱਖਾਂਗੇ। ਦੇਖੋ ਕਿੰਨੀ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਇਸੇ ਤਰ੍ਹਾਂ ਹੀ ਆਪਾਂ ਇਹ ਵਾਲੀਆਂ ਵੀ ਕਚੋਰੀਆਂ ਦੇ ਵਿੱਚ ਪਾਵਾਂਗੇ।
ਫਲੇਮ ਮੀਡੀਅਮ ਰੱਖਣੀ ਹੈ, ਮੀਡੀਅਮ ਫਲੇਮ ਤੇ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਆਹ ਦੇਖੋ ਜੀ, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਿਆ ਤੇ ਇਸ ਤਰ੍ਹਾਂ ਇਹਨੂੰ ਆਪਾਂ ਟਿਸ਼ੂ ਪੇਪਰ 'ਚ ਕੱਢ ਕੇ ਰੱਖਾਂਗੇ ਤਾਂ ਕਿ ਇਹਨਾਂ ਨੂੰ ਥੋੜੀ ਹਵਾ ਲੱਗੇ, ਥੋੜਾ ਠੰਡੇ ਹੋ ਜਾਣ। ਲਓ ਜੀ, ਆਪਣੀਆਂ ਕਚੋਰੀਆਂ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ ਤੇ ਕਿੰਨੀਆਂ ਖਸਤਾ ਤੇ ਕੁਰਕਰੀਆਂ ਬਣ ਕੇ ਤਿਆਰ ਹੋਈਆਂ ਨੇ। ਆਹ ਦੇਖੋ। ਤੇ ਹੁਣ ਇਹਨੂੰ ਆਪਾਂ ਥੋੜੀ ਦੇਰ ਠੰਡਾ ਕਰਦੇ ਆਂ ਤੇ ਫਿਰ ਇਹਨੂੰ ਕਰਦੇ ਆਂ ਜੀ ਸਰਵ। ਇਹਦੀ ਸਟਫਿੰਗ ਵਾਸਤੇ ਜੋ ਵੀ ਆਪਾਂ ਸਟਫਿੰਗ ਕਰਨੀ ਹੈ ਤੇ ਜੋ ਵੀ ਆਪਾਂ ਸਮਾਨ ਲਿਆ, ਉਹਦੇ ਵਾਸਤੇ ਇੱਕ ਮਸਾਲਾ ਤਿਆਰ ਕਰਾਂਗੇ। ਇਹਦੇ ਵਿੱਚ ਮੈਂ ਲਿਆ ਹੈ ਜੀ ਇੱਕ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਅਮਚੂਰ ਪਾਊਡਰ ਤੇ ਅੱਧਾ ਚਮਚਾ ਕਾਲਾ ਨਮਕ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਮਸਾਲਾ ਆਪਣਾ ਤਿਆਰ ਹੈ। ਹੁਣ ਇਹ ਮਸਾਲੇ ਨੂੰ ਅਸੀਂ ਇੱਧਰ ਜਿਹੜਾ ਸਮਾਨ ਤਿਆਰ ਕੀਤਾ ਹੈ, ਦਹੀਂ ਨੂੰ ਮੈਂ ਤਿਆਰ ਕਰ ਲਿਆ। ਇਹਦੇ ਵਿੱਚ ਹਲਕੀ ਜਿਹੀ ਮੈਂ ਨਮਕ ਤੇ ਚੀਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਂਟ ਕੇ ਤਿਆਰ ਕਰ ਲਿਆ। ਆਹ ਦੇਖੋ, ਕਰੀਮੀ ਬਣਾ ਲਿਆ ਹੈ, ਕਿੰਨਾ ਸੋਹਣਾ ਲੱਗ ਰਿਹਾ ਹੈ। ਇੱਧਰ ਮੈਂ ਬਰੀਕ ਸੇਵੀਆਂ, ਥੋੜੀ ਪਾਪੜੀ ਮੱਠੀ ਲਈ ਹੈ, ਉਬਲੇ ਹੋਏ ਆਲੂ, ਉਬਲੇ ਹੋਏ ਚਨੇ ਤੇ ਮੂੰਗੀ ਦੀ ਦਾਲ, ਥੋੜੇ ਅਨਾਰ ਦੇ ਦਾਣੇ, ਥੋੜੀ ਨਮਕੀਨ ਰੋਸਟਡ ਮੂੰਗਫਲੀ ਤੇ ਕੱਟਿਆ ਹੋਇਆ ਬਰੀਕ ਪਿਆਜ਼ ਤੇ ਨਾਲ ਹੀ ਮੈਂ ਲਿਆ ਹੋਇਆ ਹੈ ਜੀ ਕੱਟਿਆ ਹੋਇਆ ਬਰੀਕ ਧਨੀਆ ਤੇ ਹਰੀ ਮਿਰਚ। ਤੇ ਇਹਦੇ ਵਾਸਤੇ ਆਪਾਂ ਬਣਾਈਆਂ ਨੇ ਦੋ ਚਟਨੀਆਂ, ਇੱਕ ਹਰੀ ਚਟਨੀ ਤੇ ਇੱਕ ਇਮਲੀ ਦੀ ਖੱਟੀ ਮਿੱਠੀ ਚਟਨੀ। ਸਭ ਤੋਂ ਪਹਿਲਾਂ ਆਪਾਂ ਉਬਲੇ ਹੋਏ ਚਨਿਆਂ 'ਚ ਹਲਕਾ ਜਿਹਾ ਨਮਕ ਪਾਵਾਂਗੇ। ਇਸ ਦੇ ਨਾਲ ਹੀ ਇਹਨਾਂ ਆਲੂਆਂ 'ਚ ਵੀ ਨਮਕ ਪਾ ਦਾਂਗੇ ਤੇ ਇਹਦੇ ਵਿੱਚ ਥੋੜਾ ਥੋੜਾ ਅੱਧਾ ਅੱਧਾ ਚਮਚਾ ਆਪਾਂ ਧਨੀਆ ਪਾਊਡਰ ਪਾਵਾਂਗੇ। ਇਹ ਬਿਲਕੁਲ ਆਪਸ਼ਨਲ ਆ, ਤੁਸੀਂ ਪਾਉਣਾ ਪਾਓ, ਜੇ ਨਹੀਂ ਪਾਉਣਾ ਨਾ ਪਾਓ। ਇਸ ਤੋਂ ਬਿਨਾਂ ਵੀ ਇਹਦਾ ਟੇਸਟ ਬਹੁਤ ਵਧੀਆ ਆਏਗਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨਿੰਬੂ ਦਾ ਰਸ। ਅੱਧਾ ਨਿੰਬੂ ਲਿਆ ਹੈ, ਉਹਨੂੰ ਨਿਚੋੜ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਅਮਚੂਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਆਪਾਂ ਕੱਟੀਆਂ ਹੋਈਆਂ ਬਰੀਕ ਹਰੀਆਂ ਮਿਰਚਾਂ, ਥੋੜੀਆਂ ਜਿਹੀਆਂ ਆਪਾਂ ਆਲੂਆਂ 'ਚ ਪਾ ਦਾਂਗੇ।
ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਆਲੂਆਂ 'ਚ ਆਪਾਂ ਥੋੜੀ ਜਿਹੀ ਪਾਵਾਂਗੇ ਜੀ ਦੇਗੀ ਮਿਰਚ, ਇਹਦੇ ਨਾਲ ਥੋੜਾ ਇਹਦਾ ਕਲਰ ਵਧੀਆ ਆਉਂਦਾ। ਅੱਧਾ ਚਮਚਾ ਮੈਂ ਦੇਗੀ ਮਿਰਚ ਪਾਈ ਹੈ। ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਇਹਦੇ ਵਾਸਤੇ ਲਈ ਹੈ ਜੀ ਆਪਾਂ ਪੁਦੀਨੇ ਤੇ ਧਨੀਏ ਦੀ ਚਟਨੀ ਹਰੀ ਵਾਲੀ, ਤੇ ਇਹ ਇਮਲੀ ਦੀ ਖੱਟੀ ਮਿੱਠੀ ਚਟਨੀ ਹੈ। ਤੇ ਹੁਣ ਬਣਾਉਂਦੇ ਹਾਂ ਜੀ ਆਪਾਂ ਆਪਣੀ ਬਹੁਤ ਹੀ ਟੇਸਟੀ rajkachori. ਮੈਂ ਤੁਹਾਨੂੰ ਦਿਖਾਨੀ ਹੈ ਕਿ ਇਹ ਕਿੰਨੀ ਖਸਤਾ ਤੇ ਕੁਰਕਰੀ ਬਣੀ ਹੈ। ਆਹ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਕੁਰਕਰੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇੱਕ ਕਚੋਰੀ ਲਵਾਂਗੇ, ਇਹਨੂੰ ਥੋੜਾ ਜਿਹਾ ਤੋੜ ਲਵਾਂਗੇ। ਆਹ ਦੇਖੋ, ਕਚੋਰੀ ਤੁਸੀਂ ਗਰਮ ਗਰਮ ਨਹੀਂ ਭਰਨੀ, ਥੋੜੀ ਠੰਡੀ ਕਰਕੇ ਫਿਰ ਭਰਨੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਕਰ ਲਿਆ। ਆਹ ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਫਿਲਿੰਗ ਭਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਆਲੂ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਉਬਲੇ ਹੋਏ ਚਨੇ ਤੇ ਮੂੰਗੀ ਦਾਲ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਨਮਕੀਨ। ਇਸ ਦੇ ਨਾਲ ਹੀ ਥੋੜਾ ਜਿਹਾ ਇਹਦੇ ਤੇ ਆਪਾਂ ਪਾਵਾਂਗੇ ਦਹੀਂ, ਥੋੜੀ ਜਿਹੀ ਪਾਪੜੀ ਮੱਠੀ, ਉਹਨੂੰ ਇਸ ਤਰ੍ਹਾਂ ਤੋੜ ਕੇ ਪਾਵਾਂਗੇ। ਜਿਹੜੀ ਵੀ ਚੀਜ਼ ਆਪਣੇ ਘਰ ਹੋਵੇ ਉਹ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਥੋੜੇ ਜਿਹੇ ਮੂੰਗਫਲੀ ਦੇ ਦਾਣੇ, ਥੋੜਾ ਜਿਹਾ ਤੇ ਵਾਲਾ ਮਸਾਲਾ ਪਾਵਾਂਗੇ ਜਿਹੜਾ ਆਪਾਂ ਤਿਆਰ ਕੀਤਾ ਹੈ। ਹੁਣ ਪਾਵਾਂਗੇ ਜੀ ਇਸ ਤੇ ਹਰੀ ਚਟਨੀ, ਥੋੜੀ ਜਿਹੀ ਮਿੱਠੀ ਚਟਨੀ। ਚਟਨੀ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੀ ਖਾਣੀ ਚਾਹੁੰਦੇ ਹੋ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਹੁਣ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਪਾਓ, ਨਹੀਂ ਪਾਣਾ ਨਾ ਪਾਓ। ਫਿਰ ਪਾਵਾਂਗੇ ਜੀ ਥੋੜਾ ਜਿਹਾ ਦਹੀਂ। ਇਸ ਦੇ ਨਾਲ ਹੀ ਪਾਵਾਂਗੇ ਥੋੜਾ ਜਿਹਾ ਆਪਾਂ ਬਰੀਕ ਸੇਬ, ਥੋੜੀ ਜਿਹੀ ਹਰੀ ਚਟਨੀ, ਥੋੜੀ ਜਿਹੀ ਮਿੱਠੀ ਚਟਨੀ, ਬਰੀਕ ਕੱਟਿਆ ਹੋਇਆ ਧਨੀਆ, ਥੋੜੇ ਜਿਹੇ ਅਨਾਰ ਦੇ ਦਾਣੇ। ਇੱਥੇ ਤੁਸੀਂ ਬਰੀਕ ਕੱਟ ਕੇ ਅਦਰਕ ਵੀ ਪਾ ਸਕਦੇ ਹੋ, ਪਰ ਮੈਂ ਬੱਚਿਆਂ ਨੂੰ ਦੇ ਰਹੀ ਹਾਂ, ਬੱਚੇ ਅਦਰਕ ਖਾਣਾ ਪਸੰਦ ਨਹੀਂ ਕਰਦੇ, ਮੈਂ ਇਸ ਕਰਕੇ ਨਹੀਂ ਪਾ ਰਹੀ। ਉੱਪਰੋਂ ਦੀ ਥੋੜੀ ਜਿਹੀ ਬਰੀਕ ਸੇਬ, ਨਾਲ ਹੀ ਹਲਕਾ ਜਿਹਾ ਮਸਾਲਾ ਤੇ ਸਾਈਡ ਤੇ ਥੋੜਾ ਥੋੜਾ ਦਹੀਂ ਪਾਓ ਤੇ ਇਸ ਦੇ ਨਾਲ ਹੀ ਥੋੜੀ ਜਿਹੀ ਲਾਲ ਮਿਰਚ, ਬਸ। ਇਹ ਦੇਗੀ ਮਿਰਚ ਹੈ, ਤੇਜ਼ ਮਿਰਚ ਨਹੀਂ ਹੈ। ਦੋ ਚਾਰ ਦਾਣੇ ਹੋਰ ਪਾਓ ਜੀ ਅਨਾਰ ਦੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ rajkachori ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ, ਜਿੰਨੀ ਸੋਹਣੀ ਦੇਖਣ ਨੂੰ ਲੱਗ ਰਹੀ ਹੈ, ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੈ। ਆਪਾਂ ਦੋ ਕਚੋਰੀਆਂ ਬਣਾ ਕੇ ਤਿਆਰ ਕੀਤੀਆਂ ਨੇ ਤੇ ਇਹ ਬੜੀ ਹੀ ਜਲਦੀ ਬਣ ਕੇ ਤਿਆਰ ਹੋਈਆਂ ਨੇ, ਸਿਰਫ ਬਣਾਉਣ ਲੱਗਿਆ ਟਾਈਮ ਲੱਗਾ ਹੈ ਤੇ ਇਹਨਾਂ ਨੂੰ ਰੈਡੀ ਕਰਨ ਨੂੰ ਤੇ ਆਪਾਂ ਫਟਾਫਟ ਬਣਾ ਕੇ ਤਿਆਰ ਕਰਦੇ ਹਾਂ। ਚਟਣੀ ਤੁਸੀਂ ਆਪਣੀ ਪਸੰਦ ਦੀ ਵੱਧ ਪਾਓ, ਘੱਟ ਪਾਓ, ਜਿੱਦਾਂ ਦਾ ਵੀ ਤੁਹਾਨੂੰ ਖੱਟਾ ਮਿੱਠਾ ਖਾਣਾ ਪਸੰਦ ਹੈ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਜਿੰਨੀਆਂ ਸੋਹਣੀਆਂ ਦੇਖਣ ਨੂੰ ਲੱਗ ਰਹੀਆਂ ਨੇ, ਖਾਣ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਨੇ। ਕਚੋਰੀਆਂ ਨੂੰ ਤੁਸੀਂ ਬਣਾ ਕੇ ਰੱਖੋ ਤੇ ਇਹ ਇੰਨੀ ਜਲਦੀ ਸੌਫਟ ਨਹੀਂ ਹੁੰਦੀਆਂ, ਕਾਫੀ ਦੇਰ ਤੱਕ ਇਹ ਕ੍ਰਿਸਪੀ ਰਹਿੰਦੀਆਂ ਨੇ। ਸਿਰਫ ਇਹਨਾਂ ਨੂੰ ਤੁਸੀਂ ਉਸ ਟਾਈਮ ਤੇ ਭਰਨਾ ਹੈ ਜਿਸ ਟਾਈਮ ਤੇ ਤੁਸੀਂ ਇਹਨਾਂ ਨੂੰ ਖਾਣਾ ਹੈ। ਇਹਨਾਂ ਕਚੋਰੀਆਂ ਨੂੰ ਮੈਂ ਤੇ ਇਸ ਤਰ੍ਹਾਂ ਬਣਾਉਂਦੀ ਆ, ਤੁਸੀਂ ਵੀ ਮੈਨੂੰ ਦੱਸਿਓ ਕਿ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ। ਤੇ ਆਪਾਂ ਹੁਣ ਕਰਦੇ ਹਾਂ ਜੀ ਇਹਨਾਂ ਕਚੋਰੀਆਂ ਨੂੰ ਇੰਜੋਏ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਜੀ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।